ਸਵਾਗਤ ਹੈ ਆਪਣੇ YouTube channel ਉੱਤੇ ਹੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗਾ ਮਾਰਵਾੜੀ ਵਸੇਰਾ ਲੈ ਕੇ ਆਏ ਆਂਗੇ। ਵਸੇਰੇ ਦੀ ਮਾਰਕਿੰਗ ਦੀ ਗੱਲ ਕਰੀਏ, ਮੱਥੇ ਤਿਲਕ ਤੋੜ ਤੇ ਇੱਕ ਪੈਰ ਚਿੱਟਾ ਗਾ। ਬਸੇਰਾ ਕੰਨਾਂ ਕੁੰਨਾਂ ਦਾ ਪੂਰਾ ਸ਼ੌਕੀਨ ਹੈ। ਬਾਕੀ ਆਉਣ ਵਾਲੇ ਟਾਈਮ 'ਚ ਬਸੇਰਾ ਚੰਗਾ ਕੱਦ ਕਾਠ ਕਰੂਗਾ। ਬਸੇਰੇ ਦੀ ਉਮਰ ਦੀ ਗੱਲ ਕਰੀਏ ਤਾਂ ਉਮਰ ਹੈਗੀ ਹੈ ਇਹਦੀ ਪੰਜ ਮਹੀਨੇ। ਇਹ ਬਸੇਰਾ ਹੈਗਾ ਜੀ ਉਨਾਹਠ ਗਿਆਰਾਂ ਘੋੜੇ ਦਾ, ਮਾਰਵਾੜੀ ਉਨਾਹਠ ਗਿਆਰਾਂ ਘੋੜਾ ਗਾ, ਉਹ ਘੋੜੇ ਦਾ ਬੱਚਾ ਹੀ। ਇਹ ਪਿੰਡ ਹੈਗਾ ਛੰਨਾ ਕਲਾਂ ਖੜਾ ਗਾ, ਜ਼ਿਲ੍ਹਾ ਬਰਨਾਲਾ ਗਾ, ਨੇੜੇ ਭਦੌੜ ਆ। ਬਾਕੀ ਬਸੇਰਾ ਚੰਗਾ ਗਾ, ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰਨ ਵਾਲਾ ਬਸੇਰਾ ਗਾ। ਕੰਨ ਕੁੰਨ ਦੇਖੋ ਤੁਸੀਂ, ਕੁੰਡੀ ਵਾਲਾ ਗਾ। ਬਾਕੀ ਬਾਲ ਭੌਰੀਆਂ ਦਾ ਸਾਫ ਆਗਾ। ਜੇ ਕਿਸੇ ਵੀਰ ਭਰਾ ਨੇ ਖਰੀਦਣਾ ਗਾ, ਉਹ ਮਾਲਕਾਂ ਨਾਲ ਕਰ ਲਿਓ ਸੰਪਰਕ। ਮਾਲਕਾਂ ਦਾ ਨੰਬਰ ਚਲਾ ਦਾਂਗੇ ਆਪਾਂ ਉੱਤੇ। ਮਾਲਕਾਂ ਦਾ ਨੰਬਰ ਚੱਲ ਰਿਹਾ ਅਠਾਨਵੇਂ ਸੱਤ ਸੌ ਵੀਹ ਜ਼ੀਰੋ ਤਰੇਹਠ ਅਠਾਹਠ। ਇਸ ਨੰਬਰ 'ਤੇ ਮਾਲਕਾਂ ਨਾਲ ਸੰਪਰਕ ਕਰਕੇ ਬਸੇਰਾ ਖਰੀਦ ਸਕਦੇ ਹੋ। ਮਾਲਕਾਂ ਨੇ ਆਪਾਂ ਨੂੰ ਰੇਟ ਤਾਂ ਨਹੀਂ ਦੱਸਿਆ, ਰੇਟ ਬਾਈ ਜੀ ਹੋਰੀ ਫੋਨ 'ਤੇ ਕਰ ਲੈਣਗੇ। ਬਾਕੀ ਆਉਣ ਵਾਲੇ ਟਾਈਮ 'ਚ ਬਸੇਰਾ ਚੰਗਾ ਕੱਦ ਕਾਠ ਕਰੂਗਾ। ਹਜੇ ਤਾਂ ਪੰਜ ਕੁ ਮਹੀਨਿਆਂ ਦਾ, ਆਉਣ ਵਾਲੇ ਟਾਈਮ 'ਚ ਇਹ ਕਾਲਾ ਹੋ ਜਾਊਗਾ, ਇਹ ਸਾਰੀ ਲੂਈ ਲਾਹੂਗਾ ਜੀ। ਬਾਕੀ ਜੇ ਕਿਸੇ ਨੇ ਆਪਦਾ ਜਾਨਵਰ ਸੇਲ ਕਰਨਾ ਤਾਂ ਲਾਸਟ 'ਤੇ ਆਪਣਾ ਨੰਬਰ ਚੱਲੀ ਜਾਂਦਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਸੇਲ ਕਰਾ।